ਹਰੇਕ ਕਿਸਾਨ ਵੀਰ ਚਾਹੁੰਦਾ ਹੈ ਕਿ ਆਪਣੇ ਖੇਤਾਂ ਦੇ ਵਿੱਚ ਚੰਗੀ ਕੰਪਨੀ ਦੇ ਬੀਜ ਬੀਜੇ ਜਾਣ, ਬੀਜ ਪਾਏ ਜਾਣ, ਤਾਂ ਕਿ ਜੋ ਉਹਨਾਂ ਨੂੰ ਚੰਗਾ ਝਾੜ ਮਿਲ ਸਕੇ। ਸੋ ਇਸੇ ਤਰ੍ਹਾਂ ਹੀ ਬੇਹੱਦ ਪਸੰਦ ਕੀਤੀਆਂ ਜਾ ਰਹੀਆਂ ਵੈਰਾਈਟੀਆਂ ਨੇ ਸੁਪਰੀਮ ਸੀਡ ਦੀਆਂ। ਆਪਣੇ ਸੁਪਰੀਮ ਦੇ 110 ਝੋਨੇ ਦੀ ਗੱਲ ਕਰੀਏ ਜਾਂ ਸੁਪਰੀਮ ਦੀਆਂ ਬਾਸਮਤੀਆਂ ਦੀ। ਸੋ ਇਸੇ ਸਿਲਸਿਲੇ ਦੇ ਵਿੱਚ ਆਪਾਂ ਆਪਣੇ ਕਿਸਾਨ ਵੀਰ ਨੂੰ ਮਿਲਣ ਆਏ ਹਾਂ ਜੀ। ਉਹਨਾਂ ਨੇ ਆਪਣੇ ਸੁਪਰੀਮ ਦੀ 110 ਦੀ ਖੇਤੀ ਕੀਤੀ ਹੈ ਔਰ ਨਾਲ ਹੀ 1692 ਬਾਸਮਤੀ ਦੀ ਖੇਤੀ ਕੀਤੀ ਹੈ ਤੇ ਆਪਾਂ ਉਹਨਾਂ ਨਾਲ ਆਪਣਾ ਵਿਚਾਰ ਸਾਂਝੇ ਕਰਦੇ ਹਾਂ ਕਿ ਉਹਨਾਂ ਨੂੰ ਰਿਜ਼ਲਟ ਰਹੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ?
ਜੀ ਹੈ।
ਠੀਕ ਠਾਕ ਜੀ?
ਵਧੀਆ ਜੀ।
ਸੋ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸੋ ਜੀ।
ਮੇਰਾ ਨਾਮ ਜਗਰੂਪ ਸਿੰਘ ਜੀ।
ਜਗਰੂਪ ਸਿੰਘ ਜੀ। ਸੋ ਵੀਰ ਜੀ, ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ ਸੁਪਰੀਮ ਸੀਡ ਦੀਆਂ ਕਿਹੜੀਆਂ ਦੋ ਵੈਰਾਈਟੀਆਂ ਆਪਣੀਆਂ ਲਾਈਆਂ ਹੋਈਆਂ ਨੇ?
110 ਤੇ 1692 ਵਿੱਚ।
ਅੱਛਾ ਜੀ, ਤੇ ਅਗਰ ਗੱਲ ਕੀਤੀ ਜਾਵੇ 1692 ਬਾਸਮਤੀ ਦੀ, ਤੇ ਕਿਵੇਂ ਦੇ ਰਿਜ਼ਲਟ ਰਹੇ ਨੇ ਹੁਣ ਤੱਕ? ਜਿਵੇਂ ਪਨੀਰੀ ਵੀ ਆਪਾਂ ਬੀਜੀ ਸੀਗੀ, ਕਿੰਨੇ ਦਿਨਾਂ ਦੀ ਪਨੀਰੀ ਆਪਾਂ ਟ੍ਰਾਂਸਪਲਾਂਟ ਕਰਤੀ ਸੀ ਖੇਤਾਂ 'ਚ?
ਅਸੀਂ 25 ਤੋਂ 30 ਦਿਨ ਦੇ ਵਿੱਚ ਟ੍ਰਾਂਸਫਰ ਕਰਤੇ ਸੀ।
ਅੱਛਾ ਜੀ।
ਹਾਂਜੀ।
25 ਤੋਂ 30 ਦਿਨ। ਤੇ ਹੁਣ ਇਹ ਆਪਣੀ ਫਸਲ ਕਿਵੇਂ ਦੀ ਖੜੀ ਹੈ? ਜਰਾ ਫਸਲ ਸਾਡੇ ਕਿਸਾਨ ਵੀਰਾਂ ਨੂੰ ਦਿਖਾਈ ਜਾਵੇ।
ਵਧੀਆ।
ਸੋ ਵਧੀਆ ਵੀਰ ਜੀ ਦਾ 1692 ਫਸਲ ਖੜੀ ਹੈ ਜੀ। ਸੋ ਵੀਰ ਜੀ, ਜਿਵੇਂ ਪਿਛਲੇ ਸਾਲ ਵੀ ਤੁਸੀਂ ਸੁਪਰੀਮ ਸੀਡ ਦੇ ਬੀਜ ਆਪਣੇ ਖੇਤਾਂ ਦੇ ਵਿੱਚ ਲਾਏ ਸੀਗੇ, ਕਣਕ ਵੀ ਬਿਜਾਈ ਕੀਤੀ ਸੀਗੀ। ਸੋ 110 ਦੀ ਅਗਰ ਗੱਲ ਕੀਤੀ ਜਾਵੇ, ਉਹ ਵੈਰਾਈਟੀ ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ ਜੀ।
ਵਧੀਆ ਲੱਗੀ ਹੈ ਜੀ?
ਹਾਂਜੀ, ਹਾਂਜੀ, ਐਤਕੀ ਵੀ 110 ਲੱਗੀ ਹੈ। ਹਾਂਜੀ। ਤੇ 1692 ਲੱਗੀ।
ਜੀ, ਦੇਖ ਪਾ ਰਹੇ ਹਾਂ, ਇਧਰ ਆਪਣੀ 1692 ਔਰ ਇਹ ਆਪਣੀ ਸੁਪਰੀਮ 110 ਹੈ ਜੀ।
110।
ਸੁਪਰੀਮ 110 ਦਾ ਵੀ ਖੇਤ ਸਾਡੇ ਕਿਸਾਨ ਵੀਰਾਂ ਨੂੰ ਦਿਖਾਇਆ ਜਾਵੇ ਜੀ। ਸੋ ਵਧੀਆ ਵੈਰਾਈਟੀ ਹੈ। ਸੋ ਵੀਰ ਜੀ ਹੋਣੀ ਬੜੇ ਸੁਲਝੇ ਹੋਏ ਫਾਰਮਰ ਨੇ, ਵਧੀਆ ਤਰੀਕੇ ਨਾਲ ਖੇਤੀ ਕਰਨਾ ਜਾਣਦੇ ਨੇ। ਸੋ ਵੀਰ ਜੀ, ਸੁਪਰੀਮ ਸੀਡ ਦੇ ਬੀਜ ਆਪਣੇ ਖੇਤਾਂ 'ਚ ਪਾ ਕੇ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਜੀ?
ਵਧੀਆ ਜੀ।
ਵਧੀਆ ਲੱਗ ਰਿਹਾ ਹੈ?
ਹਾਂਜੀ, ਕਣਕ ਦਾ ਵੀ ਬੀਜ ਪਿਛਲੇ ਸਾਲ ਬੀਜਿਆ ਸੀਗਾ ਕੋਈ, ਤੁਹਾਡੇ ਕੋਲ 12 ਕਿੱਲਿਆਂ ਦਾ ਲਿਆ ਸੀਗਾ।
ਜੀ ਜੀ।
ਤੇ ਸ਼੍ਰੀ ਰਾਮ 272 ਵੀ ਬੀਜੀ ਸੀਗੀ।
ਅੱਛਾ ਜੀ।
ਸ਼੍ਰੀ ਰਾਮ 272 ਬਹੁਤ ਮਾੜੀ ਨਿਕਲੀ ਪਿਛਲੇ ਸਾਲ। ਜੀ। ਐਤਕੀ ਅਸੀਂ ਸ਼੍ਰੀ ਰਾਮ 272 ਬੀਜਣੀ ਨਹੀਂ ਜੀ।
ਅੱਛਾ ਜੀ।
ਬਹੁਤ ਮਾੜੀ ਕਣਕ ਨਿਕਲੀ ਹੈ।
ਠੀਕ ਹੈ ਜੀ।
ਹਾਂਜੀ।
ਹਾਂ ਜੀ।
ਵੇਖੋ, 11 ਜਿੰਨੇ ਚਿਰ ਜਿਹੜੀ ਵੀ ਬੀਜ ਕੰਪਨੀ ਚੰਗਾ ਦਊਗੀ, ਕਿਸਾਨ ਤੇ ਉਹੀ ਬੀਜੂਗਾ ਜੀ।
ਬਿਲਕੁਲ ਵੀਰ ਜੀ, ਬਿਲਕੁਲ। ਆਪਾਂ ਚੰਗੇ ਬੀਜ ਖੇਤਾਂ 'ਚ ਇਸ ਲਈ ਪਾਉਂਦੇ ਹਾਂ ਕਿ ਸਾਨੂੰ ਚੰਗੇ ਝਾੜ ਮਿਲ ਸਕਣ।
ਹਾਂਜੀ।
ਆਪਾਂ ਹਰ ਇੱਕ ਵੈਰਾਈਟੀ ਚਾਹੁੰਦੇ ਹਾਂ ਕਿ ਉਹੀ ਲਾਈਏ ਜਿਹਦੇ ਨਾਲ ਸਾਨੂੰ ਪ੍ਰੋਫਿਟ ਹੋ ਸਕੇ।
ਹਾਂਜੀ ਹਾਂਜੀ।
ਠੀਕ ਹੈ ਜੀ। ਜਿਵੇਂ ਆਪਾਂ ਚਲੋ ਝੋਨੇ ਦਾ ਤੁਸੀਂ ਪਹਿਲੇ ਪਿਛਲੀ ਵਾਰੀ ਵੀ ਲਾਏ ਸੀਗੇ, ਵਧੀਆ ਤੁਹਾਨੂੰ ਝਾੜ ਮਿਲ ਗਿਆ।
2 ਸਾਲ ਤੋਂ ਤੁਹਾਡੇ ਨਾਲ ਹੁਣ ਜੁੜੇ ਆ।
ਹਾਂਜੀ।
ਪਿਛਲੇ ਸਾਲ ਕਣਕ ਤੋਂ ਜੁੜੇ ਹਾਂ।
ਜੀ ਜੀ।
ਹੁਣ ਗਾਂਹ ਵੀ ਕਣਕ ਦਾ ਬੀਜ ਤੁਹਾਡੇ ਕੋਲ ਲੈਣਾ ਹੈ।
ਜੀ ਜੀ।
ਤੇ ਜਿੰਨੇ ਚਿਰ ਵੇਖੋ ਜੀ, ਕੋਈ ਵੀ ਕਿਸਾਨ ਹੈ, ਜੇ ਉਹਨੂੰ ਫਾਇਦਾ ਹੋਊਗਾ ਤੇ ਉਹ ਖੇਤੀ ਕਰੂਗਾ, ਠੀਕ ਹੈ ਜੀ?
ਬਿਲਕੁਲ ਵੀਰ ਜੀ, ਬਿਲਕੁਲ।
ਕੋਈ ਵੀ ਚੀਜ਼ ਹੈ।
ਜੀ।
ਤੇ ਜੇ ਮੰਨ ਲਓ ਸੁਪਰੀਮ ਚੰਗੇ ਬੀਜ ਦਊਗੀ ਤੇ ਸੁਪਰੀਮ ਬੀਜਾਂਗੇ, ਜਿੱਦਣ ਸੁਪਰੀਮ ਮਾੜੇ ਦਊਗੀ ਤੇ ਆਪਾਂ ਸੁਪਰੀਮ ਤੋਂ ਪਿੱਛੇ ਹਟ ਜਾਂਗੇ। ਸਾਫ਼ ਲਫ਼ਜ਼ਾਂ 'ਚ ਗੱਲ ਹੈ।
ਬਿਲਕੁਲ, ਇਹ ਤਾਂ ਹੈ ਜੀ, ਬਿਲਕੁਲ। ਚੰਗੀ ਕੰਪਨੀ ਆਪਾਂ ਚੰਗੇ ਬੀਜ ਦਿੰਦੀ ਤਾਂ ਆਪਾਂ ਉਹਦੇ ਨਾਲ ਜੁੜਦੇ ਹਾਂ ਜੀ, ਜੁੜੇ ਰਹਿੰਦੇ ਹਾਂ ਤਦ ਤੱਕ ਜਦ ਤੱਕ ਉਹਦੇ ਬੀਜ ਸਾਡੇ ਖੇਤਾਂ 'ਚ ਕਾਮਯਾਬ ਰਹਿੰਦੇ ਨੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਕਦੀ ਨਿਰਾਸ਼ ਨਹੀਂ ਹੋਣ ਦੇਵਾਂਗੇ ਅਸੀਂ ਵੀ, ਸਾਡੀ ਸੁਪਰੀਮ ਕੰਪਨੀ ਵੀ। ਸੋ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਵੀ ਖੜੇ ਹਾਂ। ਸੁਪਰੀਮ ਸੀਡ ਦੇ ਬੀਜ ਬੜੇ ਹੀ ਵਧੀਆ ਤਰੀਕੇ ਨਾਲ ਉਹ ਤਿਆਰ ਕਰਦੇ ਨੇ ਤਾਂ ਕਿ ਜੋ ਕਿਸਾਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਖੇਤਾਂ ਦੇ ਵਿੱਚ।
ਹਾਂਜੀ, ਪਿਛਲੇ ਸਾਲ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਕਣਕ ਵੀ ਤੁਹਾਡੇ ਕੋਲ ਲਾਂਗੇ। ਅੱਧੀ ਕਣਕ ਤੁਹਾਡੀ ਸੁਪਰੀਮ ਦੀ 1122 ਸੀਗੀ।
ਅੱਛਾ ਜੀ।
ਬਾਕੀ 272 ਸੀ।
ਜੀ।
272 ਦਾ ਕਿੱਲੇ ਮਗਰ ਹੀ 5 ਕੁਇੰਟਲ ਝਾੜ ਦਾ ਫਰਕ ਰਿਹਾ ਸੀ।
ਅੱਛਾ ਜੀ।
ਹਾਂ, ਉਸ ਤੋਂ ਪਿਛਲੇ ਸਾਲ ਬਹੁਤ ਸੋਹਣਾ ਝਾੜ ਸੀਗਾ।
ਜੀ।
ਪਿਛਲੇ ਸਾਲ ਬਿਲਕੁਲ ਝਾੜ ਨਹੀਂ ਆਇਆ।
ਜੀ।
ਤੇ ਐਤਕੀ ਅਸੀਂ ਸ਼੍ਰੀ ਰਾਮ 272 ਬਿਲਕੁਲ ਨਹੀਂ ਬੀਜਾਂਗੇ।
ਠੀਕ ਹੈ ਜੀ।
ਅਸੀਂ ਜਿੰਨਾ ਬੀਜਾਂਗੇ ਸੁਪਰੀਮ ਦਾ ਕੰਪਨੀ ਦਾ ਹੀ ਬੀਜ ਬੀਜਾਂਗੇ।
ਠੀਕ ਹੈ ਜੀ। ਮਤਲਬ ਕਿ ਕੁੱਲ ਮਿਲਾ ਕੇ ਸੁਪਰੀਮ ਸੀਡ ਦੇ ਬੀਜਾਂ ਨੂੰ ਤੁਸੀਂ ਆਪਣੇ ਖੇਤਾਂ 'ਚ ਪਾ ਕੇ ਖੁਸ਼ ਹੋ, ਉਹ ਚਾਹੇ ਝੋਨੇ ਦੇ ਹੋਣ, ਚਾਹੇ ਉਹ ਠੀਕ ਹੈ ਜੀ।
ਚਾਹੇ ਕਣਕ ਦੇ ਹੋਣ। ਹਾਂਜੀ। ਵਧੀਆ ਰਿਜ਼ਲਟ ਮਿਲਿਆ।
ਵਧੀਆ ਰਿਜ਼ਲਟ, ਮਤਲਬ ਉਹਨਾਂ ਨੂੰ ਤੁਸੀਂ ਪਹਿਲ ਦਿਓਗੇ।
ਹਾਂਜੀ, ਜਿਹੜਾ ਕਿਉਂ ਵੇਖੋ ਜੀ, ਕੋਈ ਵੀ ਚੀਜ਼ ਫਾਇਦੇ ਲਈ ਬੀਜੀ ਦੀ।
ਬਿਲਕੁਲ ਜੀ।
ਤੇ ਇਹ ਆ ਕਿ ਜਿਹੜੀ ਚੀਜ਼ ਚੰਗਾ ਰਿਜ਼ਲਟ ਦਊਗੀ ਉਸ ਨੂੰ ਆਪਾਂ।
ਬਿਲਕੁਲ ਬਿਲਕੁਲ, ਸਹਿਮਤ ਹਾਂ ਵੀਰ ਜੀ ਤੁਹਾਡੇ ਵਿਚਾਰਾਂ ਨਾਲ। ਜਿਵੇਂ ਤੁਸੀਂ ਮਤਲਬ ਮੈਂ ਤੁਹਾਡਾ ਦੇਖਦਾ ਖੇਤੀ ਕਰਨ ਦਾ ਤਰੀਕਾ, ਵਧੀਆ ਤਰੀਕੇ ਨਾਲ ਤੁਸੀਂ ਖੇਤੀ ਕਰਦੇ ਹੋ, ਸੁਲਝੇ ਹੋਏ ਫਾਰਮਰ ਹੋ, ਪੁਰਾਣੀ ਖੇਤੀ ਕਰਦੇ ਹੋ, ਤਾਂ ਤੁਹਾਨੂੰ ਸਾਰਾ ਪਤਾ ਹੈ ਕਿ ਕਿਹੜੀ ਖੇਤੀ ਨੂੰ ਕਿਵੇਂ ਦੀ ਆਪਾਂ ਸਾਂਭ ਦੇਣੀ ਹੈ, ਉਹ ਚਾਹੇ ਕਣਕ ਹੋਵੇ ਜਾਂ ਝੋਨਾ ਹੋਵੇ। ਕਿਉਂਕਿ ਚਲੋ ਹੁਣ ਤੇ ਤੁਹਾਡੇ ਨਾਲ 2 ਸਾਲ ਹੋ ਗਏ ਸਾਨੂੰ ਮਿਲਦਿਆਂ ਨੂੰ, ਤੁਹਾਡੇ ਨਾਲ ਮਿਲ ਕੇ ਤੁਹਾਡੇ ਖੇਤਾਂ ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ ਕਿ ਤੁਸੀਂ ਵਧੀਆ ਤਰੀਕੇ ਨਾਲ ਖੇਤੀ ਕਰਦੇ ਹੋ, ਸੇਵਾ ਕਰਦੇ ਹੋ ਖੇਤਾਂ ਦੀ।
ਬਾਕੀ ਸਭ ਤੋਂ ਵਧੀਆ ਗੱਲ ਇਹ ਆ ਕਿ ਵੀਰ ਜੀ, ਤੁਸੀਂ ਹਰ ਵਾਰੀ ਇਹ ਨਹੀਂ ਕਿ ਬੀਜ ਦੇ ਕੇ ਬਾਅਦ ਚ ਤੁਸੀਂ ਪਹੁੰਚਦੇ ਨਹੀਂ, ਮਗਰੋਂ ਵੀ ਤੁਸੀਂ ਪਹੁੰਚਦੇ ਜੇ ਕੋਈ ਮੁਸ਼ਕਲ ਆਵੇ, ਕੋਈ ਵੀ ਗੱਲਬਾਤ। ਕਈ ਕੰਪਨੀਆਂ ਬੀਜ ਦੇ ਕੇ ਬਾਅਦ ਚ ਬੌੜਦੀਆਂ ਨਹੀਂ। ਸਭ ਤੋਂ ਵੱਡੀ ਇਹ ਵੀ ਇੱਕ ਬਹੁਤ ਪਲੱਸ ਪੁਆਇੰਟ ਹੈ ਜੀ।
ਬਿਲਕੁਲ ਵੀਰ ਜੀ, ਵੇਖੋ ਇਹ ਵੀਰ ਜੀ ਤੁਹਾਡਾ ਪਿਆਰ ਹੈ ਔਰ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਟਾਈਮ ਤੇ ਟਾਈਮ ਤੁਹਾਡੇ ਕੋਲ ਪਹੁੰਚਦੇ ਰਹੀਏ ਔਰ ਫਸਲ ਦੀ ਜਾਣਕਾਰੀ ਤੁਹਾਡੇ ਕੋਲ ਕੁਝ ਲੈਂਦੇ ਰਹੀਏ।
ਵੇਖੋ, ਪਿਛਲੇ ਸਾਲ ਜੇ ਤੇ ਅਸੀਂ ਕਣਕ ਵੱਢੀ ਸੀਗੀ, ਕਣਕ ਦਾ ਫਿਰ ਤੁਸੀਂ ਸਪੈਸ਼ਲ ਝਾੜ ਪੁੱਛਣ ਆਏ, ਤੂੜੀ ਦੀ ਬੁਣਾਈ ਪੁੱਛਣ ਆਏ।
ਜੀ।
ਨਹੀਂ ਤੇ ਕੰਪਨੀ ਬੀਜ ਦੇ ਕੇ ਬਾਅਦ ਚ ਬਾਤ ਹੀ ਨਹੀਂ ਪੁੱਛਦੀ।
ਬਿਲਕੁਲ ਜੀ, ਮੋਸਟਲੀ ਇਸ ਤਰ੍ਹਾਂ ਹੁੰਦਾ ਹੈ ਜੀ, ਬੀਜ ਵੇਚਣ ਤੋਂ ਬਾਅਦ ਕੋਈ ਵੀ
ਬੜੀ ਵਾਰੀ ਸਾਡੇ ਨਾਲ ਚਾਂਸ ਹੋਇਆ।
ਹਾਂਜੀ।
ਹਾਂਜੀ, ਹੁਣ ਸ਼੍ਰੀ ਰਾਮ ਵਾਲੇ ਕਦੀ ਸਾਡੇ ਕੋਲ ਆਏ ਨਹੀਂ।
ਜੀ ਜੀ।
ਅਸੀਂ ਕਿੱਦਾਂ ਕਹਿ ਦਈਏ, ਜਿੰਨਾ ਚਿਰ ਵਧੀਆ ਬੀਜ ਸੀਗੀ ਬੀਜਦੇ ਰਹੇ, ਜਦੋਂ ਹੁਣ ਬੀਜ ਮਾੜਾ ਮਿਲਿਆ ਤੇ ਆਪਾਂ ਛੱਡ ਦਿੱਤਾ।
ਜੀ ਜੀ।
ਹਾਂਜੀ।
ਬਿਲਕੁਲ। ਸੋ ਵੀਰ ਜੀ, ਇਹ ਚਲੋ ਸਾਡਾ ਫਰਜ਼ ਹੈ ਤੁਹਾਡੇ ਨਾਲ, ਤੁਹਾਨੂੰ ਜੇ ਅਗਰ ਤੁਸੀਂ ਸਾਡੀ ਕੰਪਨੀ ਦਾ ਬੀਜ ਬੀਜਿਆ ਹੈ, ਸਾਡੇ ਨਾਲ ਜੁੜੇ ਹੋ, ਤੇ ਸਾਡਾ ਵੀ ਫਰਜ਼ ਬਣਦਾ ਕਿ ਤੁਹਾਡੇ ਨਾਲ ਅਸੀਂ ਵੀ ਜੁੜੇ ਰਹੀਏ।
ਹਾਂਜੀ।
ਔਰ ਤੁਹਾਡੇ ਜਦੋਂ ਤੱਕ ਤੁਹਾਡਾ ਝੋਨਾ ਝੜਦਾ ਹੈ, ਮੰਡੀਕਰਨ ਕਰਦੇ ਹੋ, ਤੁਹਾਡੇ ਨਾਲ ਜੁੜ ਕੇ ਅਸੀਂ ਤੁਹਾਡੇ ਤੋਂ ਜਾਣਕਾਰੀ ਲਈਏ ਕੀ ਝਾੜ ਤੁਹਾਨੂੰ ਆਏ ਨੇ।
ਹਾਂਜੀ, ਪਿਛਲੇ ਸਾਲ ਵੀ ਬਹੁਤ ਸੋਹਣਾ ਝੋਨਾ ਰਿਹਾ ਸੀਗਾ।
ਜੀ।
ਤੇ ਝੋਨਾ ਡੁੱਬਿਆ ਰਿਹਾ ਸੀਗਾ।
ਅੱਛਾ।
33-33 ਕੁਇੰਟਲ ਝਾੜ ਆਇਆ। ਕੋਈ ਐਵੇਂ ਕਹਿ ਦਿੰਦਾ 40, 42, 33 ਕੁਇੰਟਲ ਪਿਛਲੇ ਸਾਲ ਇਹਦਾ ਝਾੜ ਰਿਹਾ ਸੀ।
ਪਿਛਲੇ ਸਾਲ ਕੱਲੀ ਆਪਾਂ 110 ਤੁਹਾਡੇ ਕੋਲ ਲਾਈ ਸੀਗੀ।
ਜੀ ਜੀ।
ਐਤਕੀ ਅਸੀਂ ਤੁਹਾਡੇ ਕੋਲ ਸੁਪਰੀਮ ਦੀ 1692 ਵੀ ਲਈ ਆ। ਹਾਂਜੀ। ਹਾਂਜੀ, ਸਾਰਾ ਬੀਜ ਟੋਟਲ ਜਿੰਨਾ ਸੁਪਰੀਮ ਦਾ ਹੈ।
ਸੁਪਰੀਮ ਦਾ ਹੈ। ਸੋ ਵੀਰ ਜੀ, ਇੱਕ ਵਾਰੀ ਝੋਨੇ 'ਚ ਨਜ਼ਰ ਮਾਰ ਲਈਏ ਆਪਾਂ ਕਿ ਦਾਣੇ ਦੀ ਕੁਆਲਿਟੀ ਕਾਫੀ ਵਧੀਆ ਹੈ 1692 ਦੀ।
ਹਾਂਜੀ ਹਾਂਜੀ, ਹੋਰ ਵੀ।
ਕਿਉਂਕਿ ਤੁਸੀਂ ਸਪਰੇਆਂ ਵੀ ਦੱਸ ਰਹੇ ਸੀਗੇ, ਸਪਰੇਆਂ ਵੀ ਤੁਸੀਂ ਚੰਗੀਆਂ ਕੀਤੀਆਂ ਵਾ।
ਹਾਂਜੀ ਹਾਂਜੀ।
ਆਹ ਦੇਖੋ, ਕਾਫੀ ਵਧੀਆ ਕੁਆਲਿਟੀ 'ਚ ਹੈ ਜੀ ਦਾਣੇ। ਸੋ ਵੀਰ ਜੀ ਹੁਣੀ ਸਪਰੇਆਂ ਬਹੁਤ ਹੀ ਵਧੀਆ ਕਰਦੇ ਨੇ, ਮਤਲਬ ਕੋਈ ਵੀ ਹਲਕੀ ਸਪਰੇਅ ਨਹੀਂ ਕਰਦੇ, ਹਮੇਸ਼ਾ ਜ਼ਿਆਦਾ ਟਾਈਮ ਵਾਲੀਆਂ ਵਧੀਆ ਸਪਰੇਆਂ ਕਰਦੇ ਨੇ। ਸੋ ਫਸਲ ਸਾਰੇ ਵੀਰ ਦੇਖ ਪਾ ਰਹੇ ਨੇ, 1692 ਦੀ ਕਿੰਨੀ ਸਾਂਭ ਕੀਤੀ ਹੋਈ ਹੈ ਵੀਰ ਜੀ ਨੇ, ਨਾਲ ਹੀ ਆਪਣੀ 110 ਵੀ ਲਾਈ ਹੋਈ ਹੈ। ਸੋ ਵੀਰ ਜੀ, ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ, ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆਪਾਂ, ਤੁਸੀਂ ਜਾਣਕਾਰੀ ਦਿੱਤੀ ਆਪਣੀ ਫਸਲਾਂ ਬਾਰੇ ਕਿ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਆਪਣੇ ਖੇਤਾਂ 'ਚ ਲਾ ਕੇ। ਸੋ ਸਾਡੇ ਕਿਸਾਨ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੇਖੋ ਜੀ, ਸਾਰੇ ਕਿਸਾਨ ਸਿਆਣੇ ਆ। ਹਾਂਜੀ। ਕੋਈ ਵੀ ਘੱਟ ਨਹੀਂ ਆ, ਸਭ ਨੂੰ, ਹਰ ਇੱਕ ਨੂੰ ਆਪੋ ਆਪਣੀ ਮਿਹਨਤ ਤੇ ਹੁੰਦਾ। ਬਿਲਕੁਲ। ਬਾਕੀ ਇਹ ਕਿ ਚੰਗਾ ਬੀਜ ਬੀਜਣਾ ਚਾਹੀਦਾ।
ਜੀ ਜੀ।
ਜਿਹੜੀ ਗੱਲ ਕਿਸਮਤ ਹੈ ਕਿਸੇ ਦੀ, ਲੱਕ ਵੀ ਹੈ।
ਬਿਲਕੁਲ ਵੀਰ ਜੀ, ਸਹਿਮਤ ਹਾਂ।
ਬਾਕੀ ਇਹ ਹੈ ਕਿ ਕੋਈ ਕਿਸਾਨ ਘੱਟ ਨਹੀਂ ਹੈ, ਹਰ ਇੱਕ ਇੱਕ ਤੋਂ ਇੱਕ ਵੱਧ ਕੇ ਹੈ।
ਬਿਲਕੁਲ, ਬਿਲਕੁਲ ਸਹੀ ਗੱਲ ਜੀ। ਸੋ ਵੀਰ ਜੀ, ਬੜਾ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ, ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਾਰੇ ਕਿਸਾਨ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਸੋ ਉਮੀਦ ਕਰਦੇ ਹਾਂ ਕਿ ਆਉਂਦੇ ਸਮੇਂ ਨੂੰ ਹੋਰ ਵੀ ਕਿਸਾਨ ਵੀਰ ਸਾਡੇ ਨਾਲ ਜੁੜਨਗੇ ਔਰ ਹੋਰ ਵੀ ਵੀਡੀਓਜ਼ ਲੈ ਕੇ ਆਪਾਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।